ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਰੱਬ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸਵੇਰ ਦਾ ਟਾਈਮ ਤੇ ਮੈਂ ਕਮੀਜ਼ ਤੁਹਾਨੂੰ ਦਿਖਾਉਂਦੀ ਹਾਂ। ਇਹ ਮੈਂ ਕਮੀਜ਼ ਸਟਿਚਿੰਗ ਕੀਤਾ ਸੀ ਹਨਾ, ਤੇ ਥੋੜਾ ਜਿਹਾ ਇਹ ਮਤਲਬ ਕਿ ਹੈਗਾ ਗਰਮ ਦੇ ਵਿੱਚ, ਤੇ ਮੈਂ ਕਿਹਾ ਚੱਲ ਅੱਜ ਜਦੋਂ ਕੱਪੜੇ ਲੈਣ ਜਾਊਂਗੀ ਇਹ ਕਮੀਜ਼ ਪਾ ਦੂੰ, ਨਾਲ ਹੈਗੀ ਇਹਦੇ ਵਾਈਟ ਸਲ ਸਲਵਾਰ ਹਨਾ। ਤੇ ਮਨਿੰਦਰ ਕਹਿੰਦਾ ਮੰਮਾ ਮੇਰੀ ਕੋਟੀ ਦੀ ਸਿਉਣ ਦੇੜੀ ਹੋਈ ਹੈ, ਕਹਿੰਦਾ ਸਿਉਣ ਲਗਾ ਦੇ ਵੀ ਮੈਂ ਮਤਲਬ ਕਿ ਨਹਾ ਕੇ ਕੋਟੀ ਪਾ ਲੂੰਗਾ, ਸਕੂਲ ਵਾਲੀ ਕੋਟੀ ਸੀ ਇਹ। ਤੇ ਉਹਦੀ ਮੈਂ ਲੱਗੀ ਸੀ ਸਿਲਾਈ ਕਰਨ, ਥੋੜੀ ਸਿਲਾਈ ਦਿੜ ਗਈ ਸੀ ਇਹਦੀ, ਤੇ ਮੈਂ ਕਿਹਾ ਚੱਲ ਫਟਾਫਟ ਕਰ ਦਿੰਨੀ ਆ ਹਨਾ। ਤੇ ਫਿਰ ਬਾਕੀ ਇਸ ਤੋਂ ਬਾਅਦ ਫਿਰ ਮੈਂ ਲੱਗੂੰਗੀ ਰੋਟੀ ਟੁੱਕ ਕਰਨ ਜੀ, ਕਿਉਂਕਿ ਬੱਚਿਆਂ ਦੀ ਵੈਨ ਆ ਜਾਂਦੀ ਹੈ ਸਵਾ ਨੌ ਵਜੇ। ਫਿਰ ਵੀ ਸਾਨੂੰ ਮਤਲਬ ਕਿ ਸੁਬਾਹ ਉੱਠਦੇ ਨੂੰ ਟਾਈਮ ਤਾਂ ਲੱਗੀ ਜਾਂਦਾ ਹਨਾ, ਸੱਤ ਵਜੇ ਤਾਂ ਬਿਸਤਰਿਆਂ ਚੋਂ ਅਸੀਂ ਉੱਠਦੇ ਹਾਂ, ਮਤਲਬ ਕਿ ਬੈਠੇ ਗੱਲ ਉੱਠ ਮਤਲਬ ਕਿ ਉੱਠ ਤਾਂ ਅਸੀਂ ਜਲਦੀ ਜਾਂਦੇ ਹਾਂ ਪੰਜ ਕੁ ਸਾਢੇ ਕੁ ਚਾਰ ਪੰਜ ਕੁ ਵਜੇ, ਪਰ ਅਸੀਂ ਗੱਲਾਂ ਬਾਤਾਂ ਲੱਗ ਜਾਂਦੇ ਕਰਨ ਹਨਾ ਤੇ ਪਰਿਵਾਰ ਬਹਿ ਕੇ, ਤੇ ਇਸ ਲਈ ਫਿਰ ਸੱਤ ਵੱਜੀ ਜਾਂਦੇ ਨੇ। ਜਦੋਂ ਦਿਨ ਚੜ੍ਹਦਾ ਪੂਰਾ ਐਨ ਫਿਰ ਅਸੀਂ ਬਾਹਰੇ ਆਉਂਦੇ ਹਾਂ, ਤੇ ਫਿਰ ਮੈਂ ਸਭ ਤੋਂ ਪਹਿਲਾਂ ਝਾੜੂ ਵਗੈਰਾ ਕੱਢਦੀ ਹਾਂ ਤੇ ਫਿਰ ਬਾਕੀ ਫਿਰ ਰੋਟੀ ਲਾਉਂਦੀ ਹਾਂ। ਤੇ ਸਿਲਾਈ ਵਗੈਰਾ ਲਗਾ ਦਿੱਤੀ ਸੀ ਤੇ ਫਿਰ ਮੈंने ਫਟਾਫਟ ਨਾ ਸਾਰੇ ਉਹ ਝਾੜੂ ਕੱਢ ਦਿੱਤਾ ਹਨਾ, ਉੱਠ ਕੇ ਮਤਲਬ ਕਿ ਸਿਲਾਈ ਕਰਕੇ ਮਸ਼ੀਨ ਤੇ, ਤੇ ਤਾਰ ਵਗੈਰਾ ਇਕੱਠੀ ਕਰਕੇ ਰੱਖ ਦਿੱਤੀ ਆ ਹਨਾ। ਤੇ ਬਾਕੀ ਵਿਹੜੇ ਵੀ ਸੁੰਬਰਤਾ ਸੀ, ਕਮਰਾ ਸਾਰਾ ਦੇਖ ਮੈਂ ਸੁੰਬਰੀ ਜਾਂਦੀ ਹਾਂ। ਮੈਨੂੰ ਐ ਫਟਾਫਟ ਝਾੜੂ ਕੱਢ ਕੇ ਫਿਰ ਮੈਂ ਰੋਟੀ ਲਾ ਦਾਂ ਹਨਾ। ਤੇ ਸਾਗ ਮੈਨੇ ਅੱਜ ਤੜਕਣਾ, ਸਾਗ ਰਾਤ ਬਣਾਇਆ ਸੀ ਤੇ ਮੈਂ ਕਿਹਾ ਚੱਲ ਅੱਜ ਸਾਗ ਹੀ ਤੜਕਦੇ ਹਾਂ ਹਨਾ। ਪਹਿਲੇ ਮੇਰੀ ਸਲਾਹ ਸੀ ਮੇਥੇ ਵਾਲੀ, ਮੈਂ ਕਿਹਾ ਛੱਡ ਪਰਾਂ ਚੱਲ ਸਾਗ ਹੀ ਤੜਕਦੇ ਹਾਂ ਹਨਾ। ਤੇ ਲੋ ਜੀ, ਝਾੜੂ ਵਗੈਰਾ ਆਪਣਾ ਨਿਕਲ ਗਿਆ ਤੇ ਇਸ ਤੋਂ ਬਾਅਦ ਫਿਰ ਚੱਲਦੇ ਆਪਾਂ ਕਿਚਨ ਦੇ ਵਿੱਚ। ਲੋ ਜੀ, ਇੱਧਰ ਲਾਉਂਦੇ ਆਪਾਂ ਸਾਗ ਨੂੰ ਤੜਕਾ। ਆਪਣਾ ਤੜਕਾ ਪੂਰਾ ਭੁੰਨ ਚੁੱਕਿਆ ਤੇ ਇਹਦੇ ਵਿੱਚ ਪਾ ਦਿੰਦੇ ਹਾਂ ਥੋੜਾ ਜਿਹਾ ਗਰਮ ਪਾਣੀ। ਤੇ ਨਾਲ ਪਾ ਦਾਂਗੇ ਸਾਗ, ਥੋੜਾ ਜਿਹਾ ਸੇਕ ਲਵਾ ਕੇ ਹਨਾ। ਤੇ ਥਰਮੋਸ 'ਚ ਮੈਂ ਬਣਾ ਕੇ ਪਾ ਦਿੱਤੀ ਹੈ ਚਾਹ। ਤੇ ਇੱਧਰ ਧਰਿਆ ਮੈंने ਗਰਮ ਪਾਣੀ ਆਟਾ ਗੁੰਨਣ ਵਾਸਤੇ। ਸੁੰਬਰ ਸੁੰਬਰਈਏ ਦਾ ਮੈਂ ਸਾਰਾ ਕਰ ਦਿੱਤਾ ਹੀ। ਤੇ ਲੋ ਜੀ, ਹੁਣ ਪਾਉਂਦੇ ਇਹਦੇ ਵਿੱਚ ਆਪਾਂ ਸਾਗ। ਇੱਧਰ ਆਪਣੀ ਬਣੀ ਪਈ ਆਲੂ ਉਬਲੇ ਮੈਂ ਸਬਜ਼ੀ, ਮੈਂ ਕਿਹਾ ਚੱਲ ਦੁਪਹਿਰੇ ਖਾ ਲਾਂਗੇ। ਤੇ ਸਾਗ ਮੈਂ ਕਿਹਾ ਚੱਲ ਹੁਣ ਤੜਕਾ ਲਾਣੇ ਆ ਹਨਾ। ਪਰਸੋਂ ਬਣਾਇਆ ਸੀ ਸਾਗ ਇਹ ਨਾ, ਪਰਸੋਂ ਨਹੀਂ ਕੱਲ ਕੱਲ ਬਣਾਇਆ ਸੀ ਸਾਗ ਇਹ। ਤੇ ਲੋ ਜੀ, ਜਿਉਂ ਜਿਉਂ ਆਪਾਂ ਇਹਨੂੰ ਸਾਗ ਨੂੰ ਤੜਕਾ ਲਗਾਉਂਦੇ ਆ ਹਨਾ, ਦੁੱਗਣਾ ਟੇਸਟ ਹੋ ਜਾਂਦਾ ਇਹਦਾ।
ਹਾਂ ਨਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhimant channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸਵੇਰ ਦਾ ਟਾਈਮ ਤੇ ਤੜਕਾ ਵਗੈਰਾ ਲਗਾ ਦਿੱਤਾ ਸਾਗ ਨੂੰ ਤੇ ਧਨੀਆ ਵਗੈਰਾ ਚੀਰ ਕੇ ਮੈਂ ਪਾ ਦਿੱਤਾ ਤੇ ਇੱਧਰ ਮੈਂ ਗੁੰਨ ਲਿਆ ਆਟਾ। ਲੋ ਜੀ, ਇੱਧਰ ਮੈਂ ਗੁੰਨ ਲਿਆ ਆਟਾ ਤੇ ਹੁਣ ਮੈਂ ਲੱਗਦੀ ਹਾਂ ਰੋਟੀ। ਤੇ ਤਵਾ ਆਪਾਂ ਧਰ ਲਿਆ ਗੈਸ ਤੇ, ਤੇ ਇੱਧਰ ਧਰਿਆ ਸਿਮਰਨ ਦਾ ਪਾਣੀ, ਕਿਉਂਕਿ ਉਹ ਲੇਟ ਉੱਠਦਾ ਹਨਾ। ਉਦੋਂ ਦਾ ਹੋਇਆ ਪਿਆ ਸੀ ਪਰ ਉਹ ਨਹਾਉਣ 'ਚ ਨਹੀਂ ਆਉਂਦਾ ਹੈਗਾ, ਬਹੁਤ ਟਾਈਮ ਲੱਗਦਾ ਨਹਾਉਣ ਦੇ ਵਿੱਚ। ਦੇਖ ਲਓ ਤੁਸੀਂ, ਹੁਣ ਸਵਾ ਅੱਠ ਹੋ ਰਹੇ ਨੇ, ਪੌਣੇ ਨੌ ਵਜੇ ਉਹਦੀ ਵੈਨ ਆ ਜਾਣੀ ਆ, ਸਵਾ ਨੌ ਵਜੇ, ਪਰ ਫਿਰ ਵੀ ਉਹਨੇ ਤਿਆਰ ਹੋਣ ਨੂੰ ਸਹੀ ਨੌ ਵਜਾ ਦੇਣੇ ਨੇ ਤੇ ਦਸ ਪੰਦਰਾਂ ਮਿੰਟ ਉਹਨੂੰ ਰੋਟੀ ਨੂੰ ਲੱਗ ਜਾਣਗੇ ਖਾਣ ਨੂੰ। ਤੇ ਇੱਧਰ ਮੈਂ ਸਾਗ 'ਚ ਪਾ ਦਿੱਤਾ ਧਨੀਆ ਤੇ ਹੁਣ ਮੈਂ ਬਣਾਉਣੀ ਆ ਜੀ ਰੋਟੀ। ਸਰਦਾਰ ਜੀਆਂ ਨੂੰ ਕਰਦੀ ਆ ਫੋਨ ਤੇ ਆ ਜਾਣਗੇ ਸਰਦਾਰ ਜੀ, ਰੋਟੀ ਖਾ ਲੈਣਗੇ ਗਰਮ ਗਰਮ। ਲੋ ਜੀ, ਆਪਾਂ ਨੇ ਕੰਮ ਵਗੈਰਾ ਸਾਰੇ ਸਵੇਰੇ ਕਰ ਲਏ ਸੀ, ਉਸ ਤੋਂ ਬਾਅਦ ਮੈਂ ਨਹਾ ਲਈ ਸੀ। ਅੱਜ ਲਾਈਟ ਵੀ ਬਹੁਤ ਜ਼ਿਆਦਾ ਲੇਟ ਆਈ ਆ, ਲਾਈਟ ਆਈ ਆ ਸਾਢੇ ਕੁ ਗਿਆਰਾਂ ਵਜੇ। ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਹੱਥ ਨਾਲ ਹੀ ਧੋ ਦਿੱਤੇ ਸੀ ਤੇ ਫਿਰ ਗਰਮ ਪਾਣੀ ਕਰਕੇ ਆਪਾਂ ਨਹਾ ਲਏ ਸੀ। ਤੇ ਫਿਰ ਮੈਂ ਲਾਇਆ ਦੁਪਹਿਰ ਦਾ ਰੋਟੀ ਟੁੱਕ ਤੇ ਬੱਚਿਆਂ ਨੇ ਰੋਟੀ ਨਹੀਂ ਖਾਧੀ, ਸਰਦਾਰ ਜੀ ਨੇ ਖਾਧੀ ਆ ਸਿਰਫ। ਤੇ ਇਸ ਤੋਂ ਬਾਅਦ ਫਿਰ ਅਸੀਂ ਵਗ ਗਏ ਸੀ ਥੋੜੀ ਸ਼ਾਪਿੰਗ ਜੀ ਕਰਨ, ਮੈਨੂੰ ਸ਼ਾਪਿੰਗ ਜੀ ਕਰਕੇ ਆਣੀ ਸੀ ਚਾਦਰ ਵਗੈਰਾ। ਤੇ ਇਹ ਹੈਗੇ ਨੇ ਆਪਣੇ ਸਟਾਲ, ਬਹੁਤ ਸੋਹਣੇ ਸਟਾਲ ਨੇ ਮਤਲਬ ਕਿ। ਤੇ ਇਹ ਹੋ ਗਿਆ ਆਪਣਾ ਚਾਦਰਾਂ, ਡਬਲ ਬੈੱਡ ਦੀ ਚਾਦਰ ਹੈ ਇਹ, ਇਹ ਤੇ ਲੂ ਬਿਲਕੁਲ ਨਹੀਂ ਆਉਂਦਾ ਹੈਗਾ ਤੇ ਗਰੰਟੀ ਨਾਲ ਚਾਦਰ ਹੈ ਇਹ। ਨਾਲ ਹੈਗੇ ਨੇ ਸਰਾਣੇ ਚਾਦਰਾਂ ਦੇ ਤੇ ਕਲਰ ਬਹੁਤ ਸੋਹਣੇ ਨੇ। ਤੇ ਇੱਕ ਮੈਂ ਲੈ ਕੇ ਆਈ ਹਾਂ ਕਟਰਾਈ ਦਾ ਸੂਟ ਆਲ ਓਵਰ, ਇਹ ਹੋ ਗਿਆ ਜੀ ਆਲ ਓਵਰ ਕਟਰਾਈ ਦਾ ਸੂਟ। ਤੇ ਇੱਕ ਮੈਂ ਲੈ ਕੇ ਆਈ ਹਾਂ ਸ਼ਾਲ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹ ਮੈਂ ਅਲਮਾਰੀ 'ਚ ਰੱਖ ਦਿੱਤਾ ਸੀ। ਇਹ ਹੋ ਗਿਆ ਬੈਲ ਬਟਨ ਦਾ ਸੂਟ, ਇਹ ਲੈ ਕੇ ਆਈ ਹਾਂ। ਮੈਂ ਕਿਹਾ ਚੱਲ ਹਨਾ ਬਰਸੀ ਆਉਂਦੀ ਆ ਬਾਬਾ ਜੀ ਦੀ, ਤੇ ਮੈਂ ਕਿਹਾ ਚੱਲ ਭੋਗ ਵਾਲੇ ਦਿਨ ਸਿਲਾਈ ਕਰਕੇ ਸਟਿਚਿੰਗ ਕਰਕੇ ਪਾ ਲਾਂਗੇ। ਤੇ ਨਾਲ ਮੈਂ ਲਿਆ ਇੱਕ ਸ਼ਾਲ ਆਪ ਨੂੰ। ਤੇ ਦੇਖੋ ਜੀ, ਇਹ ਹੋ ਗਿਆ ਮੇਰਾ ਸ਼ਾਲ। ਇਹ ਸੀਮਰ ਦੇ ਜਿਵੇਂ ਸੂਟ ਚੱਲੇ ਹੋਏ ਨੇ, ਸੀਮਰ ਦੀ ਸ਼ਾਲ ਨੇ ਇਹ। ਤੇ ਸ਼ਾਲ ਬਹੁਤ ਜ਼ਿਆਦਾ ਵਧੀਆ ਦੇਖੋ ਤੇ ਬਹੁਤ ਸੋਹਣਾ ਲੱਗਦਾ ਹਨਾ। ਮੈਂ ਕਿਹਾ ਚੱਲ ਇਹਦੇ ਨਾਲ ਥੋੜੀ ਜਿਹੀ ਮੈਚਿੰਗ ਹੁੰਦੀ ਆ। ਤੇ ਦੁਪੱਟਾ, ਜੇ ਦੁਪੱਟਾ ਡਾਈ ਕਰਾਉਣ ਦੁਪੱਟਾ ਡਾਈ ਕਰਾ ਲੂ, ਨਹੀਂ ਤਾਂ ਸ਼ਾਲ ਤਾਂ ਹੈ ਹੀ ਗਿਆ ਹਨਾ, ਕਿਤੇ ਜਾਣਾ ਨਹੀਂ ਹੈਗਾ ਹਨਾ। ਤੇ ਬਾਕੀ ਜੀ ਤੁਹਾਨੂੰ ਦਿਖਾਉਂਦੇ ਆ ਹੋਰ ਬਾਕੀ ਕੱਪੜਿਆਂ ਦੀ ਸ਼ਾਪਿੰਗ ਕੀਤੀ ਆ ਹਨਾ, ਲੋਕੀ ਜੋ ਕੱਪੜੇ ਆ ਮੈਂ ਸੇਲ ਕਰਦੀ ਉਹਦੀ ਸ਼ਾਪਿੰਗ ਕੀਤੀ ਹੈ। ਤੇ ਇਹ ਤਾਂ ਮੈਂ ਆਪ ਨੂੰ ਲੈ ਕੇ ਆਈ ਹਾਂ ਸੂਟ, ਜੇ ਕਿਸੇ ਮੇਰੀ ਭੈਣ ਨੇ ਲੈਣਾ ਹੋਊਗਾ ਤਾਂ ਮੈਨੂੰ ਦੱਸ ਸਕਦੇ ਹੋ ਕਮੈਂਟ ਕਰਕੇ ਤੇ ਮੈਂ ਤੁਹਾਨੂੰ ਮੰਗਵਾ ਦੂੰਗੀ, ਕਿਉਂਕਿ ਇਹਦੇ ਨਾਲ ਦੇ ਸਿਰਫ ਤਿੰਨ ਚਾਰ ਪੀਸ ਹੋਰ ਨੇ। ਤੇ ਉਹਦੇ ਵਿੱਚ ਹੈਗਾ ਇੱਕ ਕਾਫੀ ਸ਼ੇਡ, ਇੱਕ ਪਰਪਲ ਕਲਰ ਜੋ ਆਹ ਭੋਂ ਹੈ, ਜਿਵੇਂ ਆਹ ਨੀਲੀ ਭੋਂ ਹੈ, ਇਹ ਹੋ ਜੂ ਇੱਕ ਤਾਂ ਪਰਪਲ ਦੀ ਕਾਲਾ ਜਾਮਨੀ, ਤੇ ਇੱਕ ਹੋ ਜੂ ਕੌਫੀ ਦੀ ਤੇ ਇੱਕ ਬਲੈਕ 'ਚ ਹੋ ਜੂ ਇਹ ਸ਼ੇਡ, ਤੇ ਪ੍ਰਿੰਟ ਇਹ ਹੋਊਗਾ ਤੇ ਇੱਕ ਜਿਹੜਾ ਬਲੈਕ 'ਚ ਕਹਿੰਦੇ ਉਹਦਾ ਅਲੱਗ ਪ੍ਰਿੰਟ ਹੈ। ਤੇ ਇਹ ਹੋਗਾ ਕਟਰਾਈ ਦਾ ਸੂਟ। ਇਹ ਸਿਰਫ ਇੱਕੇ ਸੂਟ ਮਿਲਿਆ ਕਟਰਾਈ ਦਾ, ਕਿਉਂਕਿ ਹੁਣ ਮੌਸਮ ਗਿਆ ਤੇ ਕਟਰਾਈ ਦੇ ਸੂਟ ਨਹੀਂ ਹੈਗੇ। ਭਾਈ ਕਹਿੰਦੇ, ਮਤਲਬ ਕਿ ਵੀਰ ਜੀ ਕਹਿੰਦੇ ਆ ਵੀ ਸੇਲ ਨਹੀਂ ਹੁੰਦੇ ਹੈਗੇ ਹੁਣ ਕਟਰਾਈ ਦੇ, ਕਿਉਂਕਿ ਮੌਸਮ ਗਿਆ। ਤੇ ਇੱਕੇ ਪੀਸ ਮੈਂ ਮਸਾ ਜੀ ਲਿਆਈ ਆ, ਮਤਲਬ ਕਿ ਹੈ ਹੀ ਨਹੀਂ ਸੀ। ਤੇ ਲੋ ਜੀ ਹੁਣ ਜੀ ਹੁਣ ਮੈਂ ਕਰਦੀ ਆ ਸਟਿਚਿੰਗ ਦਾ ਕੰਮ। ਦੇਖੋ ਦੋ ਦੋ ਢਾਈ ਘੰਟੇ ਸਾਨੂੰ ਲੱਗ ਗਏ ਨੇ ਸੇਲ ਕਰ, ਮਤਲਬ ਕਿ ਸ਼ਾਪਿੰਗ ਕਰਦਿਆਂ ਨੂੰ। ਤੇ ਹਲੇ ਆਪ ਨੂੰ ਮੈਂ ਇੱਕ ਲੈਣੀ ਸੀ ਕੋਟੀ, ਉਹ ਵੀ ਲਈ ਹੈ ਮੈंने ਕੋਟੀ, ਤੁਹਾਨੂੰ ਦਿਖਾਨੀ ਉਹ ਵੀ ਕੋਟੀ। ਤੇ ਕੋਟੀ ਬਹੁਤ ਜ਼ਿਆਦਾ ਸੋਹਣੀ ਹੈ। ਦੇਖੋ ਇਹ ਲਈ ਹੈ ਮੈंने ਆਪ ਨੂੰ ਕੋਟੀ, ਪਿਸਤਾ ਕਲਰ ਹੈ ਇਹ। ਦੇਖੋ ਜੀ ਇਹ ਲਈ ਹੈ ਮੈंने ਕੋਟੀ, ਪਿਸਤਾ ਕਲਰ ਹੈ ਇਹ। ਤੇ ਕੋਟੀ ਬਹੁਤ ਜ਼ਿਆਦਾ ਸੋਹਣੀ ਆ, ਮਤਲਬ ਕਿ ਕਢਾਈ ਵੀ ਆ ਗਈ ਇੱਥੇ ਹਨਾ ਥੋੜੀ ਜਿਹੀ, ਤੇ ਬਾਕੀ ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਸੌਫਟ ਜਿਹਾ। ਤੇ ਇੱਕ ਮੈਂ ਲੈਣੀ ਸੀ ਸਕੀਵੀ ਹਨਾ, ਸਰਦਾਰ ਜੀ ਕਹਿੰਦੇ ਵੀ ਫੇਰ ਲੈ ਜਿਓ ਹਨਾ, ਤੇ ਵੀ ਮੈਨੂੰ ਟਾਈਮ ਘੱਟ ਹੈ ਕਿਉਂਕਿ ਕੰਮ ਕਰਨਾ ਮੈंने ਜਾ ਕੇ, ਇਸ ਲਈ ਫਿਰ ਮੈਂ ਕਿਹਾ ਚੱਲ ਜਾਂਦੇ ਸੀਜ਼ਨ 'ਚ ਇੱਕ ਕੋਟੀ ਹੋਰ ਲੈ ਲੂੰਗੀ ਤੇ ਇੱਕ ਮੈਂ ਲੈ ਲੂੰਗੀ ਸਕੀਵੀ ਹਨਾ। ਤੇ ਪੂਰਾ ਵਧੀਆ ਆਪਣਾ ਸ਼ਾਪਿੰਗ ਹੋ ਗਈ ਹੈ। ਮੈਨੂੰ ਹੁਣ ਸਰਦੇ ਨੂੰ ਕੋਟੀ ਲੈਣੀ ਪਈ ਹੈ, ਕਿਉਂਕਿ ਮੈਂ ਕੋਟੀ ਹੈ ਤਾਂ ਗਈ ਇੱਕ ਹੋਰ, ਉਹ ਡਾਰਕ ਕਲਰ ਹੈ। ਮੈਂ ਕਿਹਾ ਚੱਲ ਇਹ ਪਿਸਤਾ ਜਿਹਾ ਕਲਰ ਲਾਈਟ ਕਲਰ ਚ ਆਇਆ ਦਾ ਕਿਤੇ ਵੀ ਪਾ ਸਕਦੇ ਆ ਹੁਣ ਮੈਂ ਕਰਦੀ ਆ ਮਤਲਬ ਕਿ ਸਿਲਾਈ ਦਾ ਕੰਮ, ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਚੁੱਕੀ ਆ, ਕੱਪੜੇ ਬਹੁਤ ਜ਼ਿਆਦਾ ਸਿਲਾਈ ਕਰਨ ਵਾਲੇ ਪਏ ਨੇ।
ਲਓ ਜੀ।
ਹਲੇ ਮੇਰੇ ਦੋ ਸੂਟ ਸਿਲਾਈ ਕਰਨ ਵਾਲੇ ਪਏ ਨੇ, ਇੱਕ ਤਾਂ ਪਿਆ ਮੇਰਾ ਗ੍ਰੇ ਜਿਹਾ ਕਲਰ ਹਨਾ, ਤੇ ਇੱਕ ਪਿਆ ਮੇਰਾ ਆਹ ਵੈਲਵਟਨ ਦਾ ਹਨਾ। ਤੇ ਬਾਕੀ ਹਲੇ ਮੇਰੇ ਮਤਲਬ ਕਿ ਪੇਕਿਆਂ ਦੇ ਘਰੇ ਪਾਠ ਰਖਾਣਗੇ, ਚਾਰ ਤਰੀਕ ਦੇ ਭੋਗ ਭੋਗ ਹੋਣਗੇ ਫਰਵਰੀ 'ਚ। ਉਹਦੇ ਵਾਸਤੇ ਮੈਂ ਲੈਣਾ ਪਲੇਨ ਕਲਰ, ਪਲੇਨ ਸੂਟ ਲੈਣਾ, ਉਹ ਤੇ ਮਤਲਬ ਕਿ ਲੈਸ ਲਗਾਉ ਮੋਤੀਆਂ ਵਾਲੀ ਹਨਾ, ਤੇ ਮੋਤੀਆਂ ਲੈਸ ਬਹੁਤ ਟ੍ਰੈਂਡ ਚੱਲਿਆ ਹੋਇਆ, ਉਹ ਵਾਲੀ ਲਗਾਵਾਂਗੇ। ਤੇ ਬਾਕੀ ਦੁਪੱਟਾ ਉਹਦੇ ਨਾਲ ਦੇਖ ਲਾਂਗੇ, ਕੋਈ ਵਧੀਆ ਜਿਹਾ ਡਾਈ ਕਰਵਾ ਲਾਂਗੇ ਹਨਾ। ਚਲੋ ਜੀ ਹੁਣ ਕਰਦੇ ਆਪਾਂ ਸਟਿਚਿੰਗ ਦਾ ਕੰਮ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ, ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਤੇ ਚਲੋ ਜੀ ਮਿਲਦੇ ਇੱਕ ਹੋਰ ਵੀਡੀਓ ਨਾਲ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਤੁਸੀਂ ਸਮਝ ਲਓ ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਕਿੱਦਾਂ ਦਾ ਵਲੌਗ ਲੈ ਕੇ ਆਈਏ। ਤੇ ਚਲੋ ਜੀ ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।